ਦੀ ਕਮਜ਼ੋਰਾਂ ਲਈ ਸੀਸ ਵਾਰ ਦੇ, ਖੁਸ਼ੀ ਲਵੇ ਹਰ ਧਿਰ ਦੀ। ਓ ਸੱਚਖੰਡ ਦੇ ਉਹ ਵਾਸੀ ਬਣਦੇ, ਸਗਲੀ ਕੁਲਾਂ ਸਮੇਤ ਸੂਰਮਾ ਪੁਰਜਾ ਪੁਰਜਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਕਿਸਮਤ ਵਾਲੇ ਹਾਂ ਕਿ ਸਾਨੂੰ ਅੱਜ ਮੌਕਾ ਮਿਲਿਆ ਵਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਪੂਰੇ ਭਾਰਤ ਦੇ ਵਿੱਚ ਕੱਢਿਆ ਜਾ ਰਿਹਾ ਹੈ। ਉਹ ਪੀਲੀਭੀਤ ਪੜਾਅ ਆ ਉਹਦਾ, ਉੱਥੇ ਆਏ ਨੇ ਸਾਡੇ ਨਾਲ ਜਿਹੜੇ ਸਿੰਘ ਨੇ, ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਜਿਨ੍ਹਾਂ ਦੀ ਸੇਵਾ ਲੱਗੀ ਆ, ਨਗਰ ਕੀਰਤਨ ਦੇ ਨਾਲ ਨਾਲ ਹੀ ਆ ਰਹੇ ਆ, ਉਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਆਪ ਜੀ ਕਦੋਂ ਤੋਂ ਨਾਲ ਨਾਲ ਆ ਰਹੇ ਹੋ ਨਗਰ ਕੀਰਤਨ ਦੇ?
ਇਹ ਜੀ ਜਿਹੜਾ ਨਗਰ ਕੀਰਤਨ ਆ, ਇਹ ਪੰਦਰਾਂ ਅਗਸਤ ਨੂੰ ਸ਼ੁਰੂ ਹੋਇਆ ਸੀਗਾ ਜੀ। ਇਹ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਅਸਾਮ ਤੋਂ ਧੂਬਰੀ ਸਾਹਿਬ ਤੋਂ ਆਰੰਭ ਹੋਇਆ ਸੀਗਾ, ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਇਲਾਹਾਬਾਦ ਤੋਂ ਅਸੀਂ ਸੇਵਾ ਸਾਂਭੀ ਆ ਜੀ। ਉੱਥੋਂ ਇੱਕ ਤਰੀਕ ਤੋਂ ਲੈ ਕੇ ਹੁਣ ਨਾਨਕ ਮਤਾ ਸਾਹਿਬ ਤੱਕ ਜਾਏਗਾ, ਉਸ ਤੋਂ ਬਾਅਦ ਆਗਰੇ ਤੱਕ ਸਾਡੀ ਡਿਊਟੀ ਨਿਭਾਈ ਜਾਏਗੀ। ਨਾਲ ਵੱਖੋ ਵੱਖਰੇ ਜਿਸ ਤਰ੍ਹਾਂ ਪੜਾਅ ਬਣੇ ਆ ਜੀ, ਉਸੇ ਤਰ੍ਹਾਂ ਸਿੰਘ ਜਿਹੜੇ ਆ ਵੱਖੋ ਵੱਖਰੇ ਆਪਦੀਆਂ ਡਿਊਟੀਆਂ ਨਿਭਾ ਰਹੇ ਆ ਜੀ।
ਭਾਈ ਸਾਹਿਬ ਜੀ, ਆਪ ਜੀ ਨਾਲ ਨਾਲ ਆ ਰਹੇ ਹੋ, ਸੰਗਤਾਂ ਦਾ ਕਿਵੇਂ ਦਾ ਉਤਸ਼ਾਹ ਵਾ? ਵੇਖੋ ਜੀ, ਆਹ ਏਰੀਆ ਜਿਹੜਾ ਥੋੜ੍ਹਾ ਜਿਹਾ ਪੰਜਾਬੀ ਬਹੁਲ ਏਰੀਆ ਵਾ, ਇਸ ਤੋਂ ਪਿੱਛੇ ਜਿਵੇਂ ਲਾ ਲਈਏ ਵੀ ਇਲਾਹਾਬਾਦ ਹੋ ਗਿਆ, ਲਖਨਊ ਹੋ ਗਿਆ, ਉਧਰ ਸਿੱਖ ਸਾਡੇ ਘੱਟ ਨੇ ਥੋੜ੍ਹੇ ਜਿਹੇ, ਪਰ ਉਧਰ ਦੀਆਂ ਸੰਗਤਾਂ ਦਾ, ਇੱਧਰ ਦੀਆਂ ਸੰਗਤਾਂ ਦਾ ਕਿਵੇਂ ਦਾ ਉਤਸ਼ਾਹ ਵਾ ਜੀ?
ਮੈਂ ਕਹਿੰਦਾ ਜੀ, ਜਿ ਇਹ ਗੁਰੂ ਤੇਗ ਬਹਾਦਰ ਜੀ ਦਾ ਪ੍ਰਤਾਪ ਆ, ਜਿਨ੍ਹਾਂ ਨੇ ਇੰਨੀਆਂ ਸ਼ਹੀਦੀਆਂ ਦੇ ਕੇ ਮਹਾਰਾਜ ਨੇ ਰੰਗ ਭਾਗ ਲਾਇਆ। ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ, ਬਹੁਤ ਸੇਵਾ ਕਰ ਰਹੇ ਆ, ਬਹੁਤ ਜ਼ਿਆਦਾ ਹੀ ਸਹਿਯੋਗ ਮਿਲ ਰਿਹਾ। ਕਿਸੇ ਵੱਲੋਂ ਐ ਲੱਗਦਾ ਹੀ ਨਹੀਂ ਆ ਕਿ ਅਸੀਂ ਕਿਸੇ ਹੋਰ ਸਟੇਟ 'ਚ ਫਿਰ ਰਹੇ ਹਾਂ ਜੀ। ਪੰਜਾਬ ਨਾਲੋਂ ਵੀ ਵੱਧ ਪਿਆਰ ਮਿਲ ਰਿਹਾ ਵਾ। ਬਹੁਤ ਜ਼ਿਆਦਾ ਲੋਕ ਸੇਵਾ ਕਰ ਰਹੇ ਆ, ਬਹੁਤ ਜ਼ਿਆਦਾ। ਨਾਲ ਮੈਨੇਜਰ ਸਾਹਿਬ, ਸਕੱਤਰ ਸਾਹਿਬ, ਵੱਖ-ਵੱਖ ਤਰ੍ਹਾਂ ਦੇ ਸਾਰੀਆਂ ਟੀਮਾਂ ਸਾਡੀਆਂ ਜਿਹੜੀਆਂ ਵਾ, ਉਹਨਾਂ ਨੂੰ ਵੀ ਸਤਿਕਾਰ ਵੱਖਰਾ ਮਿਲ ਰਿਹਾ।
ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਵਾ ਜੀ?
ਸੰਗਤਾਂ ਵਿੱਚ ਬਹੁਤ ਉਤਸ਼ਾਹ ਜੀ, ਬਹੁਤ ਪਿਆਰ ਮਿਲ ਰਿਹਾ, ਬਹੁਤ ਸਤਿਕਾਰ ਮਿਲ ਰਿਹਾ ਜੀ। ਜਿਉਂ ਅਸੀਂ ਇਲਾਹਾਬਾਦ ਤੋਂ ਤੁਰੇ ਹਾਂ ਜੀ, ਬਹੁਤ ਸੰਗਤਾਂ ਦਾ ਸਹਿਯੋਗ ਹੈ ਜੀ ਨਾਲ ਸਾਡੇ, ਬਹੁਤ ਸੰਗਤਾਂ ਦਾ ਪਿਆਰ ਮਿਲ ਰਿਹਾ ਜੀ। ਹਾਂਜੀ।
ਭਾਈ ਸਾਹਿਬ ਜੀ, ਜਿਵੇਂ ਕਿ ਭਾਸ਼ਾ ਦਾ ਪ੍ਰੋਬਲਮ ਤਾਂ ਨਹੀਂ ਆ ਰਹੀ, ਜਿਵੇਂ ਕਿ ਜ਼ਿਆਦਾ ਸਿੱਖ ਨੇ ਆਪਣੇ, ਤੁਸੀਂ ਪ੍ਰਚਾਰ ਕਰਦੇ ਆ ਰਹੇ ਹੋ, ਮੇਨ ਮਕਸਦ ਇਹੋ ਹੀ ਹੈ ਨਾ ਵੀ ਜਿਹੜਾ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਆ, ਇਹਦਾ ਸੰਦੇਸ਼ ਹਰ ਕਮਿਊਨਿਟੀ ਤੱਕ ਪਹੁੰਚੇ, ਔਰ ਉਹਦੇ ਵਿੱਚ ਕਿੰਨੇ ਕੁ ਕਾਮਯਾਬ ਹੋ ਰਹੇ ਹੋ ਆਪ ਜੀ?
ਮਤਲਬ ਕਿ ਜੀ ਭਾਸ਼ਾ ਦਾ ਤੇ ਮਤਲਬ ਕਿ ਕਿਸੇ ਕਈ ਇਲਾਕਿਆਂ ਦੇ ਵਿੱਚ ਆਇਆ, ਜਿੱਦਾਂ ਬੰਗਾਲ ਹੋ ਗਿਆ ਜਾਂ ਕਿਵੇਂ, ਪਰ ਉੱਥੇ ਵੀ ਆਪਣੇ ਪੰਜਾਬੀਆਂ ਨੇ ਝੰਡੇ ਗੱਡੇ ਆ ਜੀ। ਉੱਥੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਨਿਭਾ ਰਹੇ ਆ। ਕਿਸੇ ਗੱਲ ਦੀ ਕੋਈ ਸਾਨੂੰ ਉਹਨਾਂ ਨੇ ਕਮੀ ਆਉਣ ਹੀ ਨਹੀਂ ਦਿੱਤੀ ਤੇ ਨਾ ਹੀ ਕੋਈ ਸਾਨੂੰ ਲੱਗਾ ਵਾ ਵੀ ਅਸੀਂ ਬਾਹਰ ਸਟੇਟ 'ਚ ਘੁੰਮ ਰਹੇ ਆ। ਬਹੁਤ ਜ਼ਿਆਦਾ ਸ਼੍ਰੋਮਣੀ ਕਮੇਟੀ, ਗੁਰਦੁਆਰਾ ਕਮੇਟੀ ਦਾ ਸਹਿਯੋਗ ਆ, ਜਿਨ੍ਹਾਂ ਨੇ ਐਡਾ ਵੱਡਾ ਨਗਰ ਕੀਰਤਨ ਦਾ ਪ੍ਰਬੰਧ ਚਲਾ ਰਹੇ ਆ। ਮੈਨੇਜਰ ਸਾਹਿਬ, ਸਕੱਤਰ ਸਾਹਿਬ ਸਾਰੇ ਸਾਡੇ ਨਾਲ ਆ ਰਹੇ ਆ ਜੀ। ਬਹੁਤ ਜ਼ਿਆਦਾ ਵਧੀਆ ਸਹਿਯੋਗ ਆ। ਮਤਲਬ ਕਿ ਪੰਜਾਬੀ ਵੇਖਣ 'ਚ ਮਿਲ ਰਿਹਾ ਵਾ ਕਿ ਪੰਜਾਬੀ ਹਰੇਕ ਥਾਂ ਆਪਦੇ ਵਧੀਆ ਬਿਜ਼ਨਸ ਚਲਾ ਰਹੇ ਆ, ਵਧੀਆ ਕੰਮ ਚੱਲ ਰਿਹਾ ਵਾ। ਬਹੁਤ ਵਧੀਆ ਪ੍ਰਬੰਧ ਆ ਜੀ, ਬਹੁਤ ਬਹੁਤ ਵਧੀਆ ਪ੍ਰਬੰਧ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਹਿਸੂਸ ਹੀ ਨਹੀਂ ਹੁੰਦਾ ਵੀ ਬਾਹਰਲੀ ਸਟੇਟ 'ਚ ਫਿਰ ਰਹੇ ਆ ਜੀ, ਪੰਜਾਬ ਹੀ ਦੇਖਣ ਨੂੰ ਲੱਗਦਾ ਜੀ। ਬਹੁਤ ਸਹਿਯੋਗ ਮਿਲ ਰਿਹਾ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਭਾਈ ਸਰਬਜੀਤ ਸਿੰਘ ਜੀ ਖਡੂਰ ਸਾਹਿਬ ਤੋਂ ਨੇ, ਜਿਹੜੇ ਕਿ ਨਗਰ ਕੀਰਤਨ ਦੇ ਨਾਲ ਨਾਲ ਹੀ ਸੇਵਾ ਕਰਦੇ ਹੋਏ ਆ ਰਹੇ ਨੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਆਪ ਜੀ ਨੇ ਯੂਪੀ, ਬਿਹਾਰ ਦਾ ਵੀ ਵੇਖਿਆ ਹੋਏਗਾ, ਬੰਗਾਲ ਦਾ ਵੀ ਵੇਖਿਆ ਹੋਵੇਗਾ, ਇੱਥੋਂ ਦੇ ਸੰਗਤਾਂ ਦੇ ਵਿੱਚ ਕਿਵੇਂ ਦਾ ਉਤਸ਼ਾਹ ਵਾ ਜੀ?
ਦੇਖੋ, ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਤੇ ਸਾਡੇ ਪੰਜਾਬ ਤੋਂ ਸਾਡੇ ਪੁਰਖੇ ਜਿਹੜੇ ਸੀ ਉਹ उत्तरप्रदेश ਦੀ ਧਰਤੀ ਤੇ ਆ ਕੇ ਵਸੇ। ਉਹਨਾਂ ਨੇ ਬੰਜਰ ਜ਼ਮੀਨਾਂ ਨੂੰ ਉਜਾੜ ਨੂੰ ਇੱਕ ਮਹਿਲ ਦੇ ਰੂਪ ਦੇ ਵਿੱਚ ਬਣਾ ਦਿੱਤਾ। ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਸ਼ਹੀਦੀ nagarkirtan ਦੇ ਵਿੱਚ ਜਿਹੜਾ उत्तरप्रदेश ਹਰੇਕ ਸਟੇਟ ਦੀ ਜਿਹੜੀ ਆ ਸੰਗਤ, ਉਹ ਆਪਣੇ ਆਪਣੇ ਮਨੋਭਾਵਾਂ ਦੇ ਰਾਹੀਂ ਜਿਹੜੇ ਆ ਉਹ ਆਪਣੇ ਵਿਚਾਰ ਪ੍ਰਗਟ ਕਰ ਰਹੀ ਆ। ਪਰ ਇੱਥੇ ਆਣ ਕੇ ਸਾਨੂੰ ਇਸ ਤਰ੍ਹਾਂ ਦਾ ਮਹਿਸੂਸ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਆਪਣੇ ਪੰਜਾਬ ਦੀ ਧਰਤੀ ਤੇ ਵਿਚਰ ਰਹੇ ਹਾਂ, ਕਿਉਂਕਿ ਸਾਡੀ ਬੋਲੀ ਸ਼ੈਲੀ ਜਿਹੜੀ ਆ ਉਹ ਪਿੱਛੋਂ ਰਲਦੀ ਆ। ਜਦੋਂ ਅਸੀਂ ਕਿਸੇ ਦੇ ਨਾਲ ਗੱਲ ਕਰਦੇ ਹਾਂ ਜਾਂ ਕਿਸੇ ਦੀ ਸੇਵਾ ਕਰਨ ਦੀ, ਵੈਸੇ ਬੰਗਾਲ ਦੇ ਵਿੱਚ ਵੀ ਸਾਡੇ ਬਹੁਤ ਸਿੱਖ ਆ, ਬਿਹਾਰ ਦੇ ਵਿੱਚ ਵੀ ਆ, ਹਰੇਕ ਸਿੱਖ 'ਚ ਜਿਹੜਾ ਪੰਜਾਬੀ ਜਾ ਕੇ ਬੈਠਾ। ਪਰ ਜਦੋਂ ਅਸੀਂ उत्तरप्रदेश ਦੀ ਧਰਤੀ ਤੇ ਆਉਂਦੇ ਆ ਨਾ, ਕਿਤੇ ਨਾ ਕਿਤੇ ਇੱਥੇ ਆਣ ਕੇ ਸਾਨੂੰ ਆਪਣੀ ਬੋਲੀ ਸ਼ੈਲੀ ਜਿਹੜੀ ਆ ਤੇ ਜਿਹੜੀ ਸੇਵਾ ਕਰਨ ਦੀ ਜਿਹੜੀ ਭਾਵਨਾ ਉਹ ਬਾਕੀਆਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਨਜ਼ਰ ਆਉਂਦੀ ਆ।
ਇੱਥੇ ਲੱਗਦਾ ਵੀ ਪੰਜਾਬ 'ਚ ਆ ਗਏ ਨੇ।
ਤੇ ਹੁਣ ਜੇ ਅਸੀਂ ਇੱਥੇ ਵੇਖਦੇ ਹਾਂ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੇ ਪ੍ਰਚਾਰ ਫੇਰੀਆਂ ਨੂੰ ਅਸੀਂ ਦੇਖਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਜੇ ਅਸੀਂ ਨਨਕਾ ਨਨਕਾਣੇ ਸਾਹਿਬ ਤੋਂ ਬਾਅਦ ਜੇ ਅਸੀਂ ਨਾਨਕ ਮਤੇ ਦੀ ਗੱਲ ਕਰਦੇ ਆ ਨਾ, ਉਹ ਸ਼ਬਦ ਰਲਦੇ ਆ, ਨਨਕਾਣਾ ਸਾਹਿਬ, ਫਿਰ ਨਾਨਕ ਮਤਾ, ਗੋਰਖ ਮਤੇ ਤੋਂ ਨਾਨਕ ਮਤਾ, ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਆਏ। ਹੁਣ ਜੇ ਆ ਅੱਜ ਆਪਾਂ ਇਸ ਗੁਰਮਤਿ ਪ੍ਰਚਾਰ ਫੇਰੀ 'ਚ ਦੇਖ ਰਹੇ ਹਾਂ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਸੁਚੱਜੇ ਢੰਗ ਦੇ ਨਾਲ ਚਲਾਇਆ ਜਾ ਰਿਹਾ, ਪਰ ਹਰੇਕ ਸਿੱਖ ਜਿਹੜਾ ਨਾ ਉਹ ਆਪਣੇ ਮਨ ਦੇ ਜਿਹੜੇ ਭਾਵ ਆ ਉਹ ਸੇਵਾ ਰਾਹੀਂ ਕਰ ਰਿਹਾ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਆਪ ਜੀ ਨੇ ਮਤਲਬ ਕਿ ਯੂਪੀ ਦੀਆਂ ਸੰਗਤਾਂ ਨੂੰ ਇੱਕ ਵਧੀਆ ਸੰਦੇਸ਼ ਦਿੱਤਾ ਵਾ ਔਰ ਪੰਜਾਬ ਦੇ ਵਿੱਚ ਤੇ ਯੂਪੀ ਦੇ ਵਿੱਚ ਇੱਥੋਂ ਇਸ ਏਰੀਏ ਦੇ ਵਿੱਚ ਕੋਈ ਖਾਸ ਫਰਕ ਲੱਗਾ ਨਹੀਂ ਆਪ ਜੀ ਨੂੰ? ਹਾਂਜੀ,
ਸਾਨੂੰ ਨਹੀਂ ਲੱਗਾ ਕੋਈ ਫਰਕ ਨਹੀਂ ਲੱਗਾ, ਕਿਉਂਕਿ ਜਿੱਥੇ ਗੁਰੂ ਨਾਨਕ ਦਾ ਸਿੱਖ ਵਸਦਾ ਨਾ, ਉਹ ਆਪਣੀ ਸਿੱਖੀ ਦੀ ਖੁਸ਼ਬੂ ਲੈ ਕੇ ਬੈਠਾ। ਜਿੱਦਾਂ ਤੁਹਾਡੇ ਅੰਦਰ ਵੀ ਉਹੋ ਜਿਹਾ ਪਿਆਰ ਆ, ਸਾਡੇ ਅੰਦਰ ਵੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਰਬਜੀਤ ਸਿੰਘ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ pilibhit, ਇੱਥੇ ਅੱਜ ਸਾਢੇ ਤਿੰਨ ਸੌ ਸਾਲਾ nagarkirtan ਆ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ। ਸਾਡੇ ਨਾਲ ਨੇ ਕੁਲਦੀਪ ਸਿੰਘ ਜੀ ਭੁੱਲਰ। ਔਰ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਆਪ ਜੀ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਅੱਜ ਜੀ?
ਅੱਜ ਛੇਵੇਂ ਪਾਤਸ਼ਾਹ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਪੀਲੀਭੀਤ, ਤੇ ਇੱਥੇ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਦੀ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ nagarkirtan ਜੋ ਅਸਾਮ ਦੀ ਧਰਤੀ ਤੋਂ ਚੱਲ ਕਰਕੇ ਅੱਜ ਇੱਥੇ ਪਹੁੰਚਿਆ, ਔਰ ਸਾਰੀਆਂ ਸੰਗਤਾਂ ਜਿਹੜੀਆਂ ਨੇ, ਪੂਰੇ ਜ਼ਿਲ੍ਹੇ ਦੀਆਂ ਸੰਗਤਾਂ ਨੇ, ਥਾਂ ਥਾਂ ਤੇ ਅਸੀਂ nagarkirtan ਦੇ ਨਾਲ ਹੀ ਆ ਰਹੇ ਹਾਂ ਔਰ ਰੁਕ ਕਰਕੇ ਬਹੁਤ ਹੀ ਭਰਵਾਂ ਸਵਾਗਤ ਜਿਹੜਾ ਹੈ ਉਸ nagarkirtan ਦਾ ਕੀਤਾ ਹੈ, ਔਰ ਸਾਰੀਆਂ ਸੰਗਤਾਂ ਇੱਥੇ ਵੀ ਬਹੁਤ ਹੁੰਮ ਹੁਮਾ ਕੇ ਉਸ nagarkirtan ਦਾ ਸਵਾਗਤ ਕਰ ਰਹੀਆਂ ਨੇ, ਕਿਉਂਕਿ ਗੁਰੂ ਸਾਹਿਬ ਨੇ ਸਮੁੱਚੀ ਮਨੁੱਖਤਾ ਦੇ ਵਾਸਤੇ, ਸਮੁੱਚੇ ਦੇਸ਼ ਵਾਸਤੇ ਨਹੀਂ, ਪੂਰੀ ਮਨੁੱਖਤਾ ਦੇ ਵਾਸਤੇ, ਸਾਰੇ ਧਰਮਾਂ ਦੇ ਵਾਸਤੇ ਇਹ ਕੁਰਬਾਨੀ ਦਿੱਤੀ ਹੈ, ਔਰ ਉਸ ਕੁਰਬਾਨੀ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਇਹਨਾਂ ਨੇ ਐਸ ਜੀ ਪੀ ਸੀ ਵੱਲੋਂ ਜੇ nagarkirtan ਕੱਢਿਆ ਜਾ ਰਿਹਾ ਔਰ ਇਹ ਬਹੁਤ ਹੀ ਵਧੀਆ ਪੰਜਾਬ ਤੱਕ ਜਾਏਗਾ ਔਰ ਪੂਰੇ ਸਮਾਜ ਦੇ ਵਿੱਚ ਚੜ੍ਹਦੀ ਕਲਾ ਦਾ ਇੱਕ ਮੈਸੇਜ ਇਸ ਦਾ ਜਾਂਦਾ ਹੈ। ਔਰ ਅਸੀਂ ਧੰਨਵਾਦੀ ਹਾਂ ਸਾਰਿਆਂ ਸੰਗਤਾਂ ਦੇ, ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਛੇਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ ਪੀਲੀਭੀਤ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਮੈਂਬਰ ਸਾਹਿਬਾਨ ਔਰ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ, ਪ੍ਰਧਾਨ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਨੇ ਆ। ਸਿੰਘ ਸਾਹਿਬ, nagarkirtan ਕੱਢਿਆ ਅੱਜ, ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਸੇਵਾ ਕੀਤੀ ਆ ਔਰ ਕਮੇਟੀ ਨੇ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਸਨ ਆਪ ਜੀ ਨੇ, ਠੀਕ ਹੈ ਜੀ। ਔਰ ਕਮੇਟੀ ਵੱਲੋਂ ਹੋਰ ਕੀ ਕੀ ਕਾਰਜ ਕੀਤੇ ਜਾ ਰਹੇ ਨੇ ਇੱਥੇ ਪੀਲੀਭੀਤ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਮਹਾਨ nagarkirtan Assam ਤੋਂ ਬੜੀ ਸਾਹਿਬ ਤੋਂ ਆਰੰਭ ਹੋਇਆ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਹੀ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਦੇ ਸਮੁੱਚੇ ਸਹਿਯੋਗ ਦੇ ਨਾਲ ਇਹ ਜੋ ਮਹਾਨ nagarkirtan ਆਰੰਭ ਹੋਇਆ ਸੀ, ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਛੇ ਨੌ ਦੋ ਹਜ਼ਾਰ ਪੱਚੀ ਦੁਪਹਿਰ ਵੇਲਾ ਕਰੀਬ ਇੱਕ ਵਜੇ ਪੀਲੀਭੀਤ ਸ਼ਹਿਰ ਵਿਖੇ ਪਹੁੰਚਿਆ ਹੈ। ਪੀਲੀਭੀਤ ਸ਼ਹਿਰ ਦੀਆਂ ਸਮੁੱਚੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਕਰੀਬ ਕਰੀਬ ਸੱਤ ਗੁਰਦੁਆਰਾ ਸਾਹਿਬ ਹਨ, ਸਮੁੱਚੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਬਹੁਤ nagarkirtan ਦੇ ਵਾਸਤੇ ਸਵਾਗਤ ਲਈ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ, ਜੋ ਤੁਸੀਂ ਵੇਖ ਰਹੇ ਹੋ। ਸੰਗਤਾਂ ਨੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰੀਆਂ। ਸਤਿਗੁਰੂ ਦੀ ਬੜੀ ਅਪਾਰ ਕਿਰਪਾ ਹੈ, ਬਖਸ਼ਿਸ਼ ਹੈ, ਜੋ ਇਸ ਇਸ ਸਥਾਨ ਦੇ ਸਮੂਹ ਪ੍ਰਬੰਧਕ ਕਮੇਟੀਆਂ ਵੱਲੋਂ ਜੋ ਪੀਲੀਭੀਤ ਸ਼ਹਿਰ ਵਿੱਚ ਕਾਰਜ ਕੀਤੇ ਜਾ ਰਹੇ ਆ, ਗੁਰਮਤਿ ਦੇ ਪ੍ਰਚਾਰ ਪ੍ਰਸਾਰ ਲਈ, ਬੱਚਿਆਂ ਦੇ ਗੱਤਕੇ ਸਿਖਲਾਈ ਲਈ, ਬੱਚਿਆਂ ਦੇ ਦਸਤਾਰ ਸਿਖਲਾਈ ਲਈ ਹਮੇਸ਼ਾ ਹੀ ਇੱਥੋਂ ਦੇ ਜੋ ਪ੍ਰਬੰਧਕ ਵੀਰ ਹਨ ਹਮੇਸ਼ਾ ਹੀ ਤਤਪਰ ਰਹਿੰਦੇ ਹਨ। ਔਰ ਜਿਹੜਾ nagarkirtan ਆਉਣ ਦਾ ਮਕਸਦ ਹੈ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ, ਜਿਵੇਂ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਤਾਂ ਕਿ ਜੋ ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਜੋ ਲੋਕ ਹਨ, ਇਹਨਾਂ ਨੂੰ ਇਹ ਅਹਿਸਾਸ ਕਰਾਇਆ ਜਾਏ, ਇਹ ਦੱਸਿਆ ਜਾਵੇ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤੁਹਾਡੇ ਜੰਜੂ ਦੀ ਖਾਤਰ, ਬੋਦੀ ਟੋਪੀ ਦੀ ਖਾਤਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹਾਦਤ ਦੇ ਜਾਮ ਪੀਂਦੇ ਆ। ਕਸ਼ਮੀਰ ਤੋਂ ਕੁਝ ਪੰਡਤ ਲੋਕ ਚੱਲ ਕੇ ਆਉਂਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ, ਤੇ ਆ ਕੇ ਤਰਲਾ ਲੈਂਦੇ, ਸਤਿਗੁਰੂ ਮਹਾਰਾਜ ਕਿ ਸਾਡੀ ਬੋਦੀ ਨੂੰ ਖਤਰਾ, ਸਾਡੀ ਟੋਪੀ ਨੂੰ ਖਤਰਾ, ਗਾਇਤਰੀ ਮੰਤਰ ਨੂੰ ਖਤਰਾ ਵਾ, ਜਨੇਊ ਨੂੰ ਖਤਰਾ। ਉਹ ਤੇਤੀ ਕਰੋੜ ਦੇਵੀ ਦੇਵਤਿਆਂ ਦੇ ਕੋਲ ਵੀ ਗਏ, ਉਹਨਾਂ ਦੀਆਂ ਨੌ ਕਰੋੜ ਕਰੀਬ ਦੇਵੀਆਂ ਉਹਨਾਂ ਦੇ ਕੋਲ ਵੀ ਗਏ, ਹਰ ਥਾਂ ਤੇ ਗਏ, ਪਰ ਉਹਨਾਂ ਦੀ ਗੱਲ ਨਾ ਬਣੀ। ਵਿਸ਼ਵਾਸ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਧਰਤ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਆਏ। ਪੌਣੇ ਨੌ ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਿਸ ਵਕਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹਾਦਤ ਦਾ ਜਾਮ ਪੀਂਦੇ ਆ। ਸਾਢੇ ਤਿੰਨ ਸੌ ਸਾਲ ਪੂਰਾ ਹੋਇਆ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਮਹਾਨਗਰ ਕੀਰਤਨ ਕੱਢਿਆ ਗਿਆ। ਪੀਲੀਭੀਤ ਸ਼ਹਿਰ ਦੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਮਹਾਨ ਉਪਰਾਲਾ ਕੀਤਾ ਗਿਆ। ਬਹੁਤ ਸੰਗਤਾਂ ਦਾ ਸਹਿਯੋਗ, ਪ੍ਰਬੰਧਕ ਕਮੇਟੀਆਂ ਦਾ ਸਹਿਯੋਗ ਬਹੁਤ ਵੱਡੇ ਪੱਧਰ ਤੇ ਰਿਹਾ। ਨਗਰ ਕੀਰਤਨ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਵੱਧ ਚੜ੍ਹ ਕਰਕੇ ਹਾਜ਼ਰੀਆਂ ਭਰੀਆਂ ਨੇ। ਪ੍ਰਬੰਧਕ ਵੀਰਾਂ ਦਾ, ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀਰ ਹਨ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਕਾਫੀ ਦਿਨਾਂ ਤੋਂ ਬੜੀ ਭੱਜ ਦੌੜ ਕੀਤੀ, ਬਹੁਤ ਸੋਹਣਾ ਪ੍ਰਬੰਧ ਕੀਤਾ, ਹਰ ਥਾਂ ਤੇ ਆਪਣਾ ਮੈਸੇਜ ਪਹੁੰਚਾਇਆ ਕਿ ਨਗਰ ਕੀਰਤਨ ਪਹੁੰਚ ਰਿਹਾ। ਇਸ ਕਰਕੇ ਸਤਿਗੁਰੂ ਦੀ ਕਿਰਪਾ ਸਦਕਾ ਅੱਜ ਹੁਣੇ ਨਗਰ ਕੀਰਤਨ ਲੰਘਿਆ, ਬਹੁਤ ਸੰਗਤਾਂ ਨੇ ਹਾਜ਼ਰੀ ਭਰੀ ਆ। ਖਾਣ ਪੀਣ ਲਈ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਸੀ ਉਹ ਬਹੁਤ ਸੋਹਣਾ ਰਿਹਾ। ਤੁਹਾਡਾ ਧੰਨਵਾਦ, ਤੁਸੀਂ ਇਹ ਸਾਰਾ ਕਵਰੇਜ ਕਰ ਰਹੇ ਹੋ। ਭਾਈ ਸਾਹਿਬ ਹੁਣੀ, ਭਾਈ ਹਰਜਿੰਦਰ ਸਿੰਘ ਜੀ ਨੇ, ਪ੍ਰਧਾਨ ਸਪ੍ਰਧਾਨ ਸ਼ੇਰ ਸਿੰਘ ਜੀ ਨੇ, ਭਾਈ ਦਲਬੀਰ ਸਿੰਘ ਜੀ ਨੇ, ਭਾਈ ਅਮਰਪਾਲ ਸਿੰਘ ਜੀ ਨੇ, ਜਿੰਨੇ ਵੀ ਆ ਕਮੇਟੀਆਂ ਦੇ ਪ੍ਰਬੰਧਕ ਵੀਰ ਨੇ, ਸਾਰਿਆਂ ਦਾ ਹੀ ਬਹੁਤ ਸਹਿਯੋਗ ਰਿਹਾ। ਸਾਰਿਆਂ ਦਾ ਧੰਨਵਾਦ ਹੈ ਜੀ। ਮਾਲਕ ਕਿਰਪਾ ਕਰੇ। ਸ਼ੁਕਰਾਨਾ ਗੁਰੂ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।